ਪੰਜਾਬ ਦੇ ਵਿੱਚ ਕੁਝ ਅਜਿਹੇ ਮੁੱਦੇ ਨੇ ਜਿਨ੍ਹਾਂ ਨੂੰ punjab sarkar ਆਪਣੀ ਪਾਵਰ ਦੇ ਨਾਲ ਹੀ ਖਤਮ ਕਰ ਸਕਦੀ ਆ, ਜਿਹਦੇ ਵਿੱਚ ਕੋਈ ਸੈਂਟਰ ਦੀ ਇਨਵੋਲਵਮੈਂਟ ਨਹੀਂ ਗੀ ਹੈਗੀ। ਜਿਹਦੇ ਵਿੱਚੋਂ ਪਹਿਲਾ ਮੁੱਦਾ ਹੈਗਾ ਵਾ ਨਸ਼ਿਆਂ ਦਾ ਮੁੱਦਾ, ਜਿਹੜੇ ਮੁੱਦੇ ਨੇ ਪਿਛਲੀਆਂ ਦੋ ਸਰਕਾਰਾਂ ਦੇ ਜੜ੍ਹੀਂ ਤੇਲ ਪਾਇਆ, ਉਹ ਮੁੱਦਾ। ਇਸ ਮੁੱਦੇ ਨੂੰ punjab sarkar ਆਪਣੀ ਪੁਲਿਸ ਦੇ ਦੁਆਰਾ ਚਾਹਵੇ ਤਾਂ ਇੱਕ ਮਹੀਨੇ ਦੇ ਅੰਦਰ ਅੰਦਰ ਖਤਮ ਕਰ ਸਕਦੀ ਆ, ਜਿਵੇਂ ਆ ਕੁਛ ਹੁਣ ਥੋੜ੍ਹੀ ਬਹੁਤੀ ਹਿਲਜੁਲ ਕੀਤੀ ਵੀ ਆ ਸਰਕਾਰ ਨੇ। ਜਿਵੇਂ ਯੂਪੀ ਦੇ ਵਿੱਚ ਆ, ਨਸ਼ੇ ਦਾ ਉੱਥੇ ਨਾਮੋ ਨਿਸ਼ਾਨ ਨਹੀਂ ਹੈਗਾ, ਪਰ ਉਹਦੇ ਮੁਕਾਬਲੇ ਪੰਜਾਬ ਦੇ ਵਿੱਚ ਤਾਂ ਕਹਿਣਾ ਹੀ ਫਿਰ ਕੀ ਆ। ਸੋ ਦੂਜਾ ਮੁੱਦਾ ਹੈਗਾ ਵਾ ਫਰੌਤੀਆਂ ਦਾ। ਇਹ ਵੀ punjab sarkar ਆਪਣੀ ਪਾਵਰ ਦੇ ਨਾਲ ਆਪਣੀ ਪੁਲਿਸ ਦੇ ਥਰੂ ਇਹਨੂੰ ਖਤਮ ਕਰ ਸਕਦੀ ਆ। ਇਹਦੇ ਵਿੱਚ ਵੀ ਸੈਂਟਰ ਦੀ ਕੋਈ ਇਨਵੋਲਵਮੈਂਟ ਨਹੀਂ ਹੈਗੀ। ਜੇ ਆਪਾਂ ਕਹੀਏ ਵੀ ਫਰੌਤੀਆਂ ਲੈਣ ਵਾਲਿਆਂ ਨੂੰ ਫੜਨਾ ਵਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਣਾ ਵਾ, ਤੇ ਕੋਈ ਪਰਮਿਸ਼ਨ ਲੈਣ ਦੀ ਲੋੜ ਆ ਸੈਂਟਰ ਸਰਕਾਰ ਤੋਂ? ਇਹ ਵੀ ਡਾਇਰੈਕਟ ਪਾਵਰ ਆਪਣੀ ਦੇ ਨਾਲ punjab sarkar ਖਤਮ ਕਰ ਸਕਦੀ ਆ। ਤੀਜਾ ਮੁੱਦਾ ਹੈਗਾ ਲੀਲੀਆਂ ਫੀਲੀਆਂ ਦਾ। ਕਿਹੜੀਆਂ ਲੀਲੀਆਂ ਫੀਲੀਆਂ? ਕਦੇ ਕਿਸੇ ਦਾ ਸਟਾਰਟਰ ਲਾਹ ਲਿਆ, ਕਦੇ ਕਦੀ ਤਾਰ ਵੱਢ ਲਈ, ਜਨਾਨੀਆਂ ਨੂੰ ਰਸਤੇ 'ਚ ਰੋਕ ਕੇ ਸਕੂਟਰੀ ਖੋਹ ਲਈ, ਵਾਲੀਆਂ ਲਾਹ ਲਈਆਂ, ਕਿਸੇ ਦਾ ਪਰਸ ਖੋਹ ਲਿਆ। ਸੋ ਇਹ ਲੀਲੀਆਂ ਫੀਲੀਆਂ ਵਾਲਾ ਜਿਹੜਾ ਮੁੱਦਾ ਹੈਗਾ ਵਾ, ਇਹ ਵੀ punjab sarkar ਆਪਣੇ ਬਲ ਦੇ ਨਾਲ ਖਤਮ ਕਰ ਸਕਦੀ ਆ। ਸੋ ਇਹ ਤਿੰਨ ਮੁੱਦੇ ਨੇ ਜਿਨ੍ਹਾਂ ਨੂੰ punjab sarkar ਆਪਣੀ ਪਾਵਰ ਦੇ ਨਾਲ ਖਤਮ ਕਰ ਸਕਦੀ ਆ, ਜਿੱਥੇ ਕੋਈ ਵੀ ਬਹਾਨਾ ਨਹੀਂ ਬਣਦਾ ਕਿ ਸੈਂਟਰ ਲੱਤ ਅੜਾ ਰਿਹਾ, ਸੈਂਟਰ ਨਹੀਂ ਹੋਣ ਦੇ ਰਿਹਾ। ਹਾਂ, ਕੁਝ ਮੁੱਦੇ ਹੈਗੇ ਨੇ, ਜਿਵੇਂ ਆਪਾਂ ਕਹਿ ਲਈਏ ਪਾਣੀਆਂ ਦਾ ਮੁੱਦਾ, ਜਿੱਥੇ ਸੈਂਟਰ ਦੀ ਡਾਇਰੈਕਟ ਇਨਵੋਲਵਮੈਂਟ ਹੈਗੀ ਆ। ਗਵਾਂਢੀ ਦੇਸ਼ ਦੇ ਨਾਲ ਟ੍ਰੇਡ ਦਾ ਮੁੱਦਾ, ਵਪਾਰ ਦਾ ਮੁੱਦਾ, ਹਾਂ, ਉੱਥੇ ਸੈਂਟਰ ਦੀ ਇਨਵੋਲਵਮੈਂਟ ਹੈਗੀ ਆ। ਆਪਾਂ ਕਹਿ ਲਈਏ ਵੀ ਜਿਵੇਂ ਅੰਮ੍ਰਿਤਸਰ ਤੋਂ ਜਾਂ ਪੰਜਾਬ ਸਟੇਟ ਦੇ ਵਿੱਚ ਜਿੰਨੇ ਵੀ ਏਅਰਪੋਰਟ ਬਣੇ ਹੋਏ ਨੇ, ਉਹਨਾਂ ਤੋਂ ਇੰਟਰਨੈਸ਼ਨਲ ਫਲਾਈਟਾਂ ਚਲਾਉਣ ਦਾ ਮੁੱਦਾ, ਹਾਂ, ਉੱਥੇ ਵੀ ਸੈਂਟਰ ਦੀ ਇਨਵੋਲਵਮੈਂਟ ਹੈਗੀ ਆ। ਸੋ ਕੁਝ ਮੁੱਦੇ ਤਾਂ ਅਜਿਹੇ ਨੇ ਜਿਹੜੇ ਡਾਇਰੈਕਟ punjab sarkar ਮਲੀਆ ਮੇਟ ਕਰ ਸਕਦੀ ਆ, ਸਫਾਇਆ ਕਰ ਸਕਦੀ ਆ। ਸੋ ਇਹਨਾਂ ਦੇ ਵਿੱਚੋਂ ਸਭ ਤੋਂ ਵੱਡਾ ਮੁੱਦਾ ਹੈਗਾ ਨਸ਼ਿਆਂ ਦਾ। ਪਿਛਲੀਆਂ ਦੋ ਸਰਕਾਰਾਂ ਇਸੇ ਮੁੱਦੇ ਨੇ ਡੋਬੀਆਂ ਨੇ। ਸੋ ਸਰਕਾਰ ਨੂੰ ਹੁਣ ਚਾਹੀਦਾ ਵਾ ਜਿਹੜਾ, ਕਿਉਂਕਿ ਮੂੰਹ ਤੇ ਪਾਇਆ ਹੋਇਆ ਮਖੌਟਾ ਕਿੰਨਾ ਕੁ ਚਿਰ ਆਪਾਂ ਰੱਖ ਸਕਦੇ ਆ, ਆਪਾਂ ਨੂੰ ਉਹ ਝੂਠ ਵਾਲਾ ਮਖੌਟਾ ਲਾਹ ਕੇ ਪਰਾਂ ਸੁੱਟਣਾ ਪੈਣਾ ਵਾ। ਤਾਂ ਇਹ ਸਾਰੇ ਜਿਹੜੇ ਮੁੱਦੇ ਨੇ ਤਿੰਨ, ਇਹ ਤਾਂ ਸੁਲਝਾਏ ਜਾ ਸਕਦੇ ਨੇ ਔਰ ਇਹ ਬੜੇ ਅਹਿਮ ਮੁੱਦੇ ਨੇ। ਸੋ ਇਹ ਸਾਰੀ ਜਨਤਾ ਨੂੰ ਪਤਾ ਵਾ, ਜੇ punjab sarkar ਚਾਹਵੇ ਇੱਕ ਮਹੀਨੇ ਦੇ ਅੰਦਰ ਅੰਦਰ ਆ ਤਿੰਨੇ ਮੁੱਦੇ ਨੇ ਜਿਹੜੇ ਸੁਲਝਾ ਸਕਦੀ ਆ, ਸੁਲਝਾ ਸਕਦੀ ਆ। ਆ ਜਿਵੇਂ ਹੁਣ ਬੁਲਡੋਜ਼ਰ ਚੱਲ ਰਿਹਾ ਵਾ, ਆ ਤੁਸੀਂ ਦੇਖ ਰਹੇ ਆ ਨਾ, ਕਹਿੰਦੇ ਗਵਾਂਢੀ ਦਾ ਰੂਪ ਨਹੀਂ, ਥੋੜ੍ਹੀ ਜਿਹੀ ਮੱਤ ਤਾਂ ਬੰਦੇ ਨੂੰ ਆ ਹੀ ਜਾਂਦੀ ਆ। ਇਹ ਕੰਮ ਯੋਗੀ ਨੇ ਕੀਤਾ ਸੀ ਯੂਪੀ, ਸਾਰੇ ਗੈਂਗਸਟਰ ਆ ਲੀਲੀਆਂ ਫੀਲੀਆਂ ਜਿਹੜੇ ਛੋਟੇ ਮੋਟੇ ਚੋਰ ਚੂਰ ਹੈਗੇ ਆ, ਸਾਰੇ ਇੱਕ ਵੱਢੇ ਉਹਨੇ ਸਾਫ਼ ਕਰ ਦਿੱਤੇ।